ਆ ਗਈ ਵਾਰੀ ਤੇਰੇ ਵੀ ਜਾਣ ਦੀ, ਆ ਗਈ ਵਾਰੀ ਤੇਰੇ ਵੀ ਜਾਣ ਦੀ। ਖਤਮ ਹੋਈ ਲਾਲਸਾ ਕੁਝ ਖਾਣ ਦੀ, ਕੀਤੇ ਨੇ ਜੋ ਕਰਮ ਉਹ ਚੇਤੇ ਆਉਣਗੇ। ਮੁੱਕ ਗਈ ਚਿੰਤਾ ਤੈਨੂੰ ਸਮਝਾਉਣ ਦੀ, ਆ ਗਈ ਵਾਰੀ ਤੇਰੇ ਵੀ ਜਾਣ ਦੀ। ਗੁਰਦੁਆਰੇ ਜਾ ਕਰੇਂ ਅਰਦਾਸ ਤੂੰ, ਗੁਰਦੁਆਰੇ ਜਾ ਕਰੇਂ ਅਰਦਾਸ ਤੂੰ, ਨਾ ਬੁਝਾਵੇਂ ਪਰ ਕਿਸੇ ਦੀ ਪਿਆਸ ਤੂੰ। ਝੂਠੀ ਹੈ ਬਿਮਾਰੀ ਕਸਮਾਂ ਖਾਣ ਦੀ, ਆ ਗਈ ਵਾਰੀ ਵੀ ਤੇਰੇ ਜਾਣ ਦੀ। ਕਰ ਲੈ ਕੁਝ ਦਾਨ, ਨਹੀਂ ਤੇ ਪਛਤਾਏਂਗਾ, ਖਾਲੀ ਹੱਥ ਆਇਆ ਏ ਖਾਲੀ ਜਾਏਂਗਾ। ਸਿੱਖ ਲੈ ਕੁਝ ਜੁਗਤ ਮੁਕਤੀ ਪਾਣ ਦੀ, ਆ ਗਈ ਵਾਰੀ ਵੀ ਤੇਰੇ ਜਾਣ ਦੀ। ਬਣ ਬੰਦੇ ਤੂੰ ਬੰਦਿਆ ਕਰ ਬੰਦਗੀ, ਬਣ ਬੰਦੇ ਤੂੰ ਬੰਦਿਆ ਕਰ ਬੰਦਗੀ, ਹੋ ਜਾਵੇ ਕੁਝ ਸਾਫ਼ ਤੇਰੀ ਗੰਦਗੀ। ਜਾਚ ਕੁਝ ਤਾਂ ਸਿੱਖ ਰੱਬ ਨੂੰ ਧਿਆਣ ਦੀ, ਆ ਗਈ ਵਾਰੀ ਤੇਰੇ ਵੀ ਜਾਣ ਦੀ।
ਵਾਹ ਜੀ ਵਾਹ।
ਜੋ ਵੀ ਕੀਤੇ ਕਰਮ ਉਹ ਚੇਤੇ ਆਉਣਗੇ, ਜੋ ਵੀ ਕੀਤੇ ਕਰਮ ਉਹ ਚੇਤੇ ਆਉਣਗੇ, ਯਾਦਾਂ ਵਿੱਚ ਤੈਨੂੰ ਬੜਾ ਤੜਪਾਉਣਗੇ। ਚਿੰਤਾ ਮੁੱਕ ਗਈ ਪੁਸ਼ਪ ਨੂੰ ਸਮਝਾਉਣ ਦੀ।
ਵਾਹ ਜੀ ਵਾਹ।
ਇਹ ਪੁਸ਼ਪਾ ਲਿਖਿਆ ਸੀ। ਇਹ ਅਚਾਨਕ ਹੀ ਇੱਥੇ ਫੱਬ ਗਿਆ। ਬਹੁਤ ਮਿਹਰਬਾਨੀ।
ਜੋ ਵੀ ਕੀਤੇ ਕਰਮ ਉਹ ਚੇਤੇ ਆਉਣਗੇ, ਯਾਦਾਂ ਵਿੱਚ ਤੈਨੂੰ ਬੜਾ ਤੜਪਾਉਣਗੇ। ਚਿੰਤਾ ਮੁੱਕ ਗਈ ਪੁਸ਼ਪ ਨੂੰ ਸਮਝਾਉਣ ਦੀ, ਆ ਗਈ ਵਾਰੀ ਤੇਰੇ ਵੀ ਜਾਣ ਦੀ। ਖਤਮ ਹੋਈ ਲਾਲਸਾ ਕੁਝ ਖਾਣ ਦੀ, ਕੀਤੇ ਨੇ ਜੋ ਕਰਮ ਉਹ ਚੇਤੇ ਆਉਣਗੇ। ਮੁੱਕ ਗਈ ਚਿੰਤਾ ਇਹਨੂੰ ਸਮਝਾਉਣ ਦੀ, ਆ ਗਈ ਵਾਰੀ, ਆ ਗਈ ਵਾਰੀ।